ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਤਿਸ਼ਬਾਜ਼ੀ ਅਤੇ ਦੀਪਮਾਲਾ ਦਾ ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੈਗਾ ਹੈ। ਸੋ ਦੂਰ ਦੂਰ ਤੱਕ ਜੇਕਰ ਝਾਤ ਮਾਰੀਏ ਤਾਂ ਵੱਡੇ ਪੱਧਰ ਤੇ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲ ਰਿਹਾ ਹੋਵੇਗਾ। ਅੱਜ 555ਵਾਂ ਪ੍ਰਕਾਸ਼ ਦਿਹਾੜਾ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਮਨਾਇਆ ਜਾ ਰਿਹਾ। ਵੱਡੇ ਪੱਧਰ ਤੇ ਸੰਗਤਾਂ ਸ਼ਰਧਾ ਭਾਵਨਾਵਾਂ ਦੇ ਨਾਲ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਹੈਗੀਆਂ ਨੇ। ਸੋ ਜੇਕਰ ਦੀਪਮਾਲਾ ਦਾ ਅਲੌਕਿਕ ਦ੍ਰਿਸ਼ ਦੀ ਗੱਲ ਕਰ ਲਈਏ ਤਾਂ ਪਰਿਕਰਮਾ ਦੇ ਚਾਰੋਂ ਪਾਸੇ ਤੁਹਾਨੂੰ ਇਹ ਆਤਿਸ਼ਬਾਜ਼ੀ ਦਾ ਸੁੰਦਰ ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੋਵੇਗਾ। ਵੱਡੇ ਪੱਧਰ ਤੇ ਸੰਗਤਾਂ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀਆਂ ਹੈਗੀਆਂ ਨੇ ਅਤੇ ਵੱਧ ਚੜ੍ਹ ਕੇ ਸਹਿਯੋਗ ਕਰ ਰਹੀਆਂ ਨੇ। ਸੰਗਤਾਂ ਦੇ ਮਨਾਂ ਦੇ ਵਿੱਚ ਜ਼ਰੂਰ ਇੱਕ ਚਾਅ ਸੀਗਾ ਕਿ ਕਦੋਂ ਆਤਿਸ਼ਬਾਜ਼ੀ ਹੋਏਗੀ, ਕਦੋਂ ਇਹ ਦੀਪਮਾਲਾ ਦਾ ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲੇਗਾ। ਸੋ ਉਸ ਨੂੰ ਲੈ ਕੇ ਜ਼ਰੂਰ ਸੰਗਤਾਂ ਵੱਡੇ ਪੱਧਰ ਤੇ ਪਹੁੰਚ ਕੇ ਅੱਜ ਇਸ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰੇ ਦਾ ਆਨੰਦ ਮਾਣ ਰਹੀਆਂ ਹੈਗੀਆਂ ਨੇ। ਅੰਮ੍ਰਿਤ ਵੇਲੇ ਤੋਂ ਹੀ ਗੁਰੂ ਘਰਾਂ ਦੇ ਵਿੱਚ ਬਾਣੀ ਜਿਹੜੀ ਆ ਉਹ ਪੜ੍ਹਦੇ ਪਏ ਨੇ, ਤਾਂ ਸੰਗਤਾਂ ਇਸ ਜਗ੍ਹਾ ਤੇ ਆ ਕੇ ਅਲੌਕਿਕ ਦ੍ਰਿਸ਼ ਦਾ ਆਨੰਦ ਮਾਣ ਰਹੇ ਹੈਗੇ ਨੇ। ਸੋ ਅੱਜ ਪਹਿਲੀ ਪਾਤਸ਼ਾਹੀ ਜਗਤ ਗੁਰੂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਇਹ ਆਗਮਨ ਪੁਰਬ ਮਨਾਇਆ ਜਾ ਰਿਹਾ, ਜਿੱਥੇ ਵੱਡੇ ਪੱਧਰ ਤੇ ਸੰਗਤਾਂ ਇਸ ਅਲੌਕਿਕ ਨਜ਼ਾਰੇ ਦਾ ਆਨੰਦ ਵੀ ਮਾਣ ਰਹੀਆਂ ਨੇ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਇੰਦਰਪਾਲ ਸਿੰਘ ਹੈ ਵਾਹਿਗੁਰੂ।
ਕੀ ਨਾਮ ਤੁਹਾਡਾ? ਕਿੱਦਾਂ ਦਾ ਲੱਗ ਰਿਹਾ ਅੱਜ 555 ਗੁਰਪੁਰਬ ਆ, ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਵੀ ਹੈ?
ਅੱਜ ਚੜ੍ਹਦੀ ਕਲਾ, ਚੜ੍ਹਦੀ ਕਲਾ ਹਮੇਸ਼ਾ ਹੀ ਹੁੰਦਾ ਜੀ। ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਸਦਕਾ ਇਸ ਨਗਰੀ ਦੇ ਵਸਨੀਕ ਹਾਂ ਔਰ ਬਹੁਤ ਮਾਣ ਆ ਵੀ ਇਸ ਦਰ ਤੇ ਰਹਿ ਕੇ ਸੇਵਾ ਕਰਨ ਦਾ ਵੀ ਮੌਕਾ ਮਿਲਦਾ ਹੈ। ਸਮੂਹ ਲੋਕਾਈ ਨੂੰ ਗੁਰੂ ਨਾਨਕ ਸਾਹਿਬ ਜੀ ਦੇ 555ਵੇਂ ਆਗਮਨ ਪੁਰਬ ਦੀਆਂ ਬੇਅੰਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਪਾਤਸ਼ਾਹ ਨੇ ਆਖਿਆ ਸੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਉਸ ਦਾ ਹੋਕਾ ਲਗਾਇਆ ਸੀਗਾ। ਸੋ ਕੀ ਲੱਗਦਾ ਉਹ ਹੋਕਾ ਸਿਰਫ ਸਿੱਖਾਂ ਲਈ ਸੀਗਾ ਜਾਂ ਪੂਰੇ ਜਗਤ ਲਈ ਸੀ?
ਸਮੁੱਚੇ ਜਗਤ ਲਈ ਸੀਗੀ ਜੀ, ਸਮੁੱਚੇ ਜਗਤ ਲਈ ਸੀਗਾ, ਪਰ ਅਸੀਂ ਪਹਿਰਾ ਦੇਣਾ ਚਾਹੀਦਾ ਸਾਨੂੰ ਜੋ ਗੁਰੂ ਨਾਨਕ ਸਾਹਿਬ ਨੇ ਸਾਡੇ ਲਈ ਕਹਿ ਕੇ ਗਏ ਨੇ ਉਹ ਤੇ, ਪਰ ਅਸੀਂ ਪਹਿਰਾ ਨਹੀਂ ਦੇ ਰਹੇ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਦੀਪਮਾਲਾ ਦਾ ਅਤੇ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਵੀ, ਸੁੰਦਰ ਸਜਾਵਟਾਂ ਵੀ ਕੀਤੀਆਂ,
ਬਹੁਤ ਵਧੀਆ, ਬਹੁਤ ਵਧੀਆ ਜੀ, ਆਨੰਦ ਹੀ ਆਨੰਦ ਹੈ ਜੀ। ਵਾਹਿਗੁਰੂ ਜੀ,
ਸੰਗਤਾਂ ਨੂੰ ਕੋਈ ਸੁਨੇਹਾ ਲਾਉਣਾ ਚਾਹੁੰਦੇ ਹੋ?
ਸਰਬੱਤ ਦਾ ਭਲਾ ਵਾਹਿਗੁਰੂ ਜੀ।
ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਫਤਿਹ।
ਕੀ ਨਾਮ ਤੁਹਾਡਾ?
ਮੇਰਾ ਨਾਮ simranjit sinh।
ਅੱਜ 555 ਪ੍ਰਕਾਸ਼ ਦਿਹਾੜਾ ਬਾਬਾ ਨਾਨਕ ਜੀ ਦਾ, ਸਾਡੇ ਪਹਿਲੇ ਗੁਰੂ ਸਿੱਖਾਂ ਦੇ, ਤੋਂ ਕਿੱਦਾਂ ਦਾ ਲੱਗ ਰਿਹਾ ਆਤਿਸ਼ਬਾਜ਼ੀ ਦਾ ਅਲੌਕਿਕ?
ਅੱਜ ਬਹੁਤ ਵਧੀਆ ਲੱਗ ਰਿਹਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦਾ ਅੱਜ ਸਵੇਰੇ 9 ਤੋਂ 12 ਜਲੋਈ ਸਜਾਇਆ ਗਿਆ ਅਤੇ ਸ਼ਾਮ ਨੂੰ ਦੀਪਮਾਲਾ ਵੀ ਹੋਈ ਸੀ, ਦੀਪਮਾਲਾ ਵੀ ਹੋਈ ਤੇ ਆਤਿਸ਼ਬਾਜ਼ੀ ਵੀ ਹੋਈ, ਹੁਣ ਇਹ ਹੋਈ ਆ ਅੱਗੇ। ਉਸ ਤੋਂ ਬਾਅਦ ਕੱਲ੍ਹ ਵੀ ਜਿਹੜਾ ਸ੍ਰੀ ਹਰਿਮੰਦਰ ਸਾਹਿਬ 12 ਵਜੇ ਸ੍ਰੀ ਅਕਾਲ ਤਖਤ ਨਗਰ ਕੀਰਤਨ ਵੀ ਨਿਕਾਲਿਆ ਗਿਆ ਤੇ ਸ਼ਾਮ ਨੂੰ ਤੇ ਸਮਾਪਤੀ ਹੋਈ ਸ੍ਰੀ ਅਕਾਲ ਤਖਤ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਇਸ ਜਗ੍ਹਾ ਤੇ ਖੜ੍ਹ ਕੇ, ਕਿਉਂਕਿ ਬੜੀ ਸ਼ਾਂਤਮਈ ਜਗ੍ਹਾ ਹੈ?
ਅੱਜ ਬਹੁਤ ਵਧੀਆ ਲੱਗਿਆ, ਇਹ ਬਹੁਤ ਵਧੀਆ ਲੱਗ ਰਿਹਾ ਹੈ ਮਹਿਸੂਸ ਵੀ, ਲਾਈਟਾਂ ਵੀ ਤੇ ਅੰਦਰ ਵੀ ਸਜਾਵਟ ਹੈ, ਬਹੁਤ ਵਧੀਆ ਲੱਗੀ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ?
ਮੇਰਾ ਨਾਮ ਗੁਰਅਸੀਸ ਸਿੰਘ ਹੈ ਜੀ।
ਕਿੱਦਾਂ ਦਾ ਲੱਗ ਰਿਹਾ ਇਸ ਜਗ੍ਹਾ ਤੇ ਅੱਜ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹੀ ਦਾ ਗੁਰਪੁਰਬ ਮਨਾਇਆ ਜਾ ਰਿਹਾ ਹੈ?
ਦੇਖੋ ਜੀ, ਇਹ ਪਾਤਸ਼ਾਹ ਦਾ ਗੁਰਪੁਰਬ ਬੜੀ ਧੂਮ-ਧਾਮ ਨਾਲ ਬੜੇ ਦੀਨ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਜੀ। ਖੰਡਾ ਬ੍ਰਹਮੰਡ ਮਨਾ ਰਹੇ ਆ ਜੀ ਇਹ ਗੁਰਪੁਰਬ ਨੂੰ। ਇਕੱਲੇ ਇਹ ਦੁਨੀਆ 'ਚ ਨਹੀਂ, ਇਹ ਬਾਹਰ ਵੀ ਮਨਾਇਆ ਜਾ ਰਿਹਾ ਵਾ। ਇਹ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਜੀ।
ਕੀ ਸੰਗਤਾਂ ਨੂੰ ਖਾਸ ਸੁਨੇਹਾ ਲਾਉਣੇ ਚਾਹੁੰਦੇ ਹੋਵੋ, ਜਿਵੇਂ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਡੁੱਬਦੀ ਜਾ ਰਹੀ ਹੈ, ਖਾਸ ਕਰਕੇ ਗੁਰਸਿੱਖੀ ਜੀਵਨ ਨਾਲ ਜੋੜਨ ਲਈ ਕੋਈ ਸੁਨੇਹਾ?
ਦੇਖੋ ਜੀ, ਮਹਾਰਾਜ ਨੇ ਇਹੋ ਕਿਹਾ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਗੁਰਬਾਣੀ ਨਾਲ ਜੁੜੋ। ਇਹ ਫਾਲਤੂ ਕੰਮ ਛੱਡਾਂਗੇ, ਗੁਰਬਾਣੀ ਨਾਲ ਜੁੜਾਂਗੇ ਤਾਂ ਹੀ ਸਾਡਾ ਜੀਵਨ ਸਹੀ ਰਾਹ ਤੇ ਤੁਰੇਗਾ ਤੇ ਤਾਂ ਹੀ ਆਪਾਂ ਸਫਲ ਹੋ ਪਾਵਾਂਗੇ।
ਅੱਜ ਸਮੇਂ ਦੇ ਵਿੱਚ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦੇ ਹੋਕੇ ਤੇ ਜੋ ਲਗਾਇਆ ਸੀਗਾ, ਕਿੰਨੇ ਕੁ ਲੋਕ ਚੱਲ ਰਹੇ ਨੇ, ਕੀ ਲੱਗਦਾ ਹੈ?
ਦੇਖੋ ਜੀ, ਇਹ ਤੁਸੀਂ ਕਹੋਗੇ ਤੇ ਬਹੁਤ ਘੱਟ ਨੇ, ਕਿਉਂਕਿ ਕਲਯੁਗ ਹੈ ਜੀ। ਕਲਯੁਗ ਵਿੱਚ 100 ਵਿੱਚੋਂ ਇੱਕ ਬੰਦਾ ਹੀ ਆ ਜਿਹੜਾ ਇਹ ਚੀਜ਼ਾਂ ਤੇ ਤੁਰ ਰਿਹਾ ਵਾ, ਇਹ ਗੁਰੂ ਸਾਹਿਬ ਦੇ ਰਾਹ ਤੇ। ਬਾਕੀ ਚਲੋ ਮਹਾਰਾਜ ਦੇ ਜੋ ਮਾਲਕ ਨੂੰ ਭਾਵੇ। ਦੇਖੋ।
ਸੋ ਬਿਲਕੁਲ ਕਹਿ ਲਈਏ ਕਿ ਵੱਡੇ ਪੱਧਰ ਤੇ ਸੰਗਤਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਹੈਗੀਆਂ ਨੇ ਅਤੇ ਸ਼ਾਮ ਦਾ ਆਤਿਸ਼ਬਾਜ਼ੀ ਦਾ ਇਹ ਅਲੌਕਿਕ ਦ੍ਰਿਸ਼ ਹਰ ਇੱਕ ਸੰਗਤ ਆਪਣੇ ਮੋਬਾਈਲ ਫੋਨਾਂ ਦੇ ਵਿੱਚ ਕੈਦ ਕਰ ਰਹੀਆਂ ਹੈਗੀਆਂ ਨੇ। ਉੱਥੇ ਹੀ ਜੇਕਰ ਦੂਰ ਦੂਰ ਤੱਕ ਝਾਤ ਮਾਰੀਏ ਤਾਂ ਵੱਡੇ ਪੱਧਰ ਤੇ ਇਹ ਅੱਜ ਆਤਿਸ਼ਬਾਜ਼ੀ ਕੀਤੀ ਗਈ ਆ। ਕਈਆਂ ਦੇ ਮਨਾਂ ਦੇ ਵਿੱਚ ਇਹ ਵੀ ਸੀਗਾ ਕਿ ਆਤਿਸ਼ਬਾਜ਼ੀ ਅੱਜ ਹੋਵੇਗੀ ਜਾਂ ਨਹੀਂ ਹੋਵੇਗੀ, ਕਿਉਂਕਿ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵੀ ਸੀਗਾ। ਸੋ ਉਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਕਈ ਚੀਜ਼ਾਂ ਜ਼ਰੂਰ ਸ਼੍ਰੋਮਣੀ ਕਮੇਟੀ ਨੇ ਸਹਿਯੋਗ ਜਿਹੜਾ ਆ ਉਹ ਦਿੱਤਾ ਹੈਗਾ ਆ। ਪਰ ਜੇਕਰ ਗੱਲ ਕਰ ਲਈਏ ਤਾਂ ਇਹ ਆਤਿਸ਼ਬਾਜ਼ੀ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 555ਵਾਂ ਜੋ ਗੁਰਪੁਰਬ ਮਨਾਇਆ ਜਾ ਰਿਹਾ, ਸੋ ਉਸ ਨੂੰ ਮੁੱਖ ਰੱਖਦਿਆਂ ਦੀਪਮਾਲਾ ਅਤੇ ਇਹ ਆਤਿਸ਼ਬਾਜ਼ੀ ਦਾ ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੈਗਾ ਆ। ਖਾਸ ਕਰਕੇ ਜਿਹੜੀ ਇਹ ਆਤਿਸ਼ਬਾਜ਼ੀ ਆ, ਜਿਹੜੀ ਇਹ ਗ੍ਰੀਨ ਪੋਲਿਊਸ਼ਨ ਜਿਹੜਾ ਹੁੰਦਾ ਹੈ, ਗ੍ਰੀਨ ਪਟਾਕੇ ਜਿਹੜੇ ਹੁੰਦੇ ਆ ਉਹ ਵਰਤੇ ਜਾਂਦੇ ਆ। ਖਾਸ ਧਿਆਨ ਦੇ ਵਿੱਚ ਰੱਖਿਆ ਜਾਵੇ ਤਾਂ ਜੋ ਪੋਲਿਊਸ਼ਨ ਦੀ ਜਿਹੜੀ ਵਾਧੀ ਮਾਤਰਾ ਆ ਉਸ ਨਾਲ ਕੋਈ ਨੁਕਸਾਨ ਨਾ ਹੋ ਸਕੇ। ਖਾਸ ਕਰਕੇ ਜਿੰਨੇ ਵੀ ਇਹ ਪਟਾਕੇ, ਜਿੰਨੇ ਵੀ ਇਹ ਆਤਿਸ਼ਬਾਜ਼ੀ ਹੁੰਦੀ ਹੈ, ਵਿਦੇਸ਼ੀ ਤੌਰ ਤੇ ਇੰਪੋਰਟ ਕਰਵਾਈ ਜਾਂਦੀ ਹੈ, ਜਿੱਥੇ ਸੰਗਤਾਂ ਨੂੰ ਵੀ ਇੱਕ ਵੱਖਰਾ ਚਾਅ ਹੁੰਦਾ ਹੈ ਕਿ ਅਸੀਂ ਗੁਰੂ ਘਰਾਂ ਦੇ ਵਿੱਚ ਜਾ ਕੇ ਇਹ ਆਤਿਸ਼ਬਾਜ਼ੀ ਦਾ ਅਤੇ ਦੀਪਮਾਲਾ ਦਾ ਅਲੌਕਿਕ ਦ੍ਰਿਸ਼ ਦੇਖਣਾ ਹੈ। ਸੋ ਲੰਬੀਆਂ ਕਤਾਰਾਂ ਸੱਚਖੰਡ ਦੇ ਦਰਸ਼ਨ ਕਰਨ ਲਈ ਸੰਗਤਾਂ ਦੀਆਂ ਲੱਗੀਆਂ ਹੋਈਆਂ ਨੇ। ਉੱਥੇ ਹੀ ਵੱਡੇ ਪੱਧਰ ਤੇ ਸੰਗਤਾਂ ਦਾ ਇੱਕ ਖਾਸਾ ਉਤਸ਼ਾਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ। ਸਾਹਮਣੇ ਜਾਂ ਆਪਾਂ ਸ਼੍ਰੀ ਹਰਿਮੰਦਰ ਸਾਹਿਬ ਦੇ ਚਾਰੋਂ ਪਾਸੇ ਦੀ ਗੱਲ ਕਰ ਲਈਏ, ਚਾਰ ਦਰਵਾਜ਼ੇ ਨੇ, ਤਾਂ ਜਿੱਥੇ ਚਾਰੇ ਪਾਸਿਓਂ ਇਹ ਆਤਿਸ਼ਬਾਜ਼ੀ ਦਾ ਅਲੌਕਿਕ ਦ੍ਰਿਸ਼, ਇਹ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈਗਾ ਆ। ਸੋ ਇਹ ਰਹਿਰਾਸ ਤੋਂ ਬਾਅਦ ਅਰਦਾਸ ਹੁਕਮਨਾਮਾ ਹੋਇਆ, ਉਸ ਤੋਂ ਬਾਅਦ ਆਰਤੀ ਵੇਲੇ 5 ਮਿੰਟ ਤੋਂ ਉੱਪਰ ਹੋ ਚੁੱਕੇ ਨੇ ਤੇ ਆਤਿਸ਼ਬਾਜ਼ੀ ਹਜੇ ਵੀ ਲਗਾਤਾਰ ਉਸੇ ਹੀ ਤਰੀਕੇ ਨਾਲ ਬਾਕਮਾਲ ਚੱਲਦੀ ਹੋਈ ਨਜ਼ਰ ਆ ਰਹੀ ਹੈ ਅਤੇ ਸੰਗਤਾਂ ਇਸ ਦ੍ਰਿਸ਼ ਨੂੰ ਦੇਖ ਕੇ ਜ਼ਰੂਰ ਕਹਿ ਲਈਏ ਕਿ ਇੱਕ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਦੂਜੇ ਪਾਸੇ ਜੇਕਰ ਝਾਤ ਮਰਵਾਈਏ ਤਾਂ ਸੰਗਤਾਂ ਗੁਰੂ ਘਰ ਦੇ ਵਿੱਚ ਅੱਜ ਅੰਮ੍ਰਿਤ ਵੇਲੇ ਤੋਂ ਹੀ ਦਰਸ਼ਨ ਦੀਦਾਰੇ ਕਰਨ ਪਹੁੰਚ ਰਹੀਆਂ ਨੇ। ਵਿਦੇਸ਼ਾਂ ਦੀਆਂ ਸੰਗਤਾਂ ਦੀ ਗੱਲ ਕਰ ਲਈਏ ਤਾਂ ਕਈ ਵਿਦੇਸ਼ ਤੋਂ ਵੀ ਸੰਗਤਾਂ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਕੇ ਆਪਣੇ ਆਪ ਵਡਭਾਗਾ ਮਹਿਸੂਸ ਕਰਦੀਆਂ ਹੈਗੀਆਂ ਨੇ, ਕਿਉਂਕਿ ਜੋ ਲੋਕ ਵਿਦੇਸ਼ ਵੱਲ ਨੂੰ ਰੁਖ ਕਰਦੇ ਨੇ, ਉਸ ਤੋਂ ਬਾਅਦ ਕਿਤੇ ਨਾ ਕਿਤੇ Punjab ਦੀ ਯਾਦ ਜਾਂ ਆਪਣੇ ਗੁਰੂ ਘਰਾਂ ਨਾਲ ਜੋ ਮੋਹ ਬਣਿਆ ਹੁੰਦਾ, ਉਸ ਦੀ ਯਾਦ ਜ਼ਰੂਰ ਆਉਂਦੀ ਹੈ। ਤਾਂ ਉਹ ਆਪਣੇ punjabi ਵੀਰ ਜ਼ਰੂਰ ਇਸ ਆਗਮਨ ਪੁਰਬ ਮੌਕੇ, ਗੁਰਪੁਰਬ ਮੌਕੇ ਗੁਰੂ ਘਰਾਂ ਦੇ ਵਿੱਚ ਪਹੁੰਚ ਕੇ ਦਰਸ਼ਨ ਦੀਦਾਰੇ ਕਰਨ ਲਈ ਪਹੁੰਚਦੀਆਂ ਹੈਗੀਆਂ ਨੇ। ਉੱਥੇ ਹੀ ਵੱਡੇ ਪੱਧਰ ਤੇ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲ ਰਿਹਾ ਹੈਗਾ। ਅੱਜ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਇਸ ਪ੍ਰਕਾਸ਼ ਧਾਰਿਆ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਸੋ ਅੱਜ ਇਹ ਪ੍ਰਕਾਸ਼ ਲਿਆ ਆ ਗੁਰੂ ਨਾਨਕ ਪਾਤਸ਼ਾਹ ਨੇ, ਉੱਥੇ ਹੀ ਇਹ ਇਸ ਜੱਗ ਦੇ ਵਿੱਚ ਚਾਨਣ ਵੀ ਹੋਇਆ। ਕਈ ਸੁਨੇਹੇ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਦਿੱਤੇ ਆ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਹੋਕਾ ਲਗਾਇਆ ਸੀਗਾ। ਸੋ ਉਸ ਹੋਕੇ ਤੇ ਅੱਜ ਸਾਨੂੰ ਚੱਲਣਾ ਚਾਹੀਦਾ ਹੈ, ਕਿਰਤ ਕਰਨੀ ਚਾਹੀਦੀ ਹੈ, ਜੋ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਹੈ ਉਹ ਸਾਨੂੰ ਪੜ੍ਹਨੀ ਚਾਹੀਦੀ ਹੈ ਅਤੇ ਵੰਡ ਛਕ ਕੇ ਜਿਹੜਾ ਹੈ ਉਹ ਸਾਨੂੰ ਰਹਿਣਾ ਚਾਹੀਦਾ ਹੈ। ਖਾਸ ਕਰਕੇ ਆਤਿਸ਼ਬਾਜ਼ੀ ਦਾ ਅਲੌਕਿਕ ਦ੍ਰਿਸ਼ ਅਜੇ ਤੱਕ ਜਿਹੜਾ ਆ ਉਹ ਉਸੇ ਤਰੀਕੇ ਨਾਲ ਦੇਖਣ ਨੂੰ ਮਿਲ ਰਿਹਾ ਹੈਗਾ ਤੇ ਵੱਡੇ ਪੱਧਰ ਤੇ ਸੰਗਤਾਂ ਗੁਰੂ ਘਰਾਂ ਦੇ ਵਿੱਚੋਂ ਅਰਦਾਸ ਕਰਕੇ, ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਆਪਣੇ ਇਹ ਦਿਨ ਨੂੰ ਸਫਲਾ ਕਰ ਰਹੇ ਹੈਗੇ ਨੇ। ਫਿਲਹਾਲ ਦੇ ਲਈ ਜੇਕਰ ਗੱਲ ਕਰ ਲਈਏ ਤਾਂ ਵਿਦੇਸ਼ਾਂ ਦੀ ਕਈ ਧਰਤੀ ਦੇ ਉੱਪਰ ਵੀ ਅੱਜ ਆਤਿਸ਼ਬਾਜ਼ੀ ਵਰਗਾ ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲਿਆ ਹੋਵੇਗਾ। ਇਸ ਵਕਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਤੁਹਾਨੂੰ ਅਲੌਕਿਕ ਦ੍ਰਿਸ਼ ਸਾਂਝਾ ਕੀਤਾ, ਜਿੱਥੇ ਇਹ ਦ੍ਰਿਸ਼ ਜ਼ਰੂਰ ਖਿੱਚ ਦਾ ਕੇਂਦਰ ਬਣਿਆ ਹੋਇਆ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, On Air ਦੇ ਲਈ ਸਿਮਰਦੀਪ ਸਿੰਘ ਅੰਮ੍ਰਿਤਸਰ। ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਤਿਸ਼ਬਾਜ਼ੀ ਅਤੇ ਦੀਪਮਾਲਾ ਦਾ ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੈਗਾ। ਸੋ ਦੂਰ ਦੂਰ ਤੱਕ ਜੇਕਰ ਝਾਤ ਮਾਰੀਏ ਤਾਂ ਵੱਡੇ ਪੱਧਰ ਤੇ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲ ਰਿਹਾ ਹੋਵੇਗਾ। ਅੱਜ 555ਵਾਂ ਪ੍ਰਕਾਸ਼ ਦਿਹਾੜਾ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਮਨਾਇਆ ਜਾ ਰਿਹਾ। ਵੱਡੇ ਪੱਧਰ ਤੇ ਸੰਗਤਾਂ ਸ਼ਰਧਾ ਭਾਵਨਾਵਾਂ ਦੇ ਨਾਲ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚਦੀਆਂ ਹੈਗੀਆਂ ਨੇ। ਸੋ ਜੇਕਰ ਦੀਪਮਾਲਾ ਦਾ ਅਲੌਕਿਕ ਦ੍ਰਿਸ਼ ਦੀ ਗੱਲ ਕਰ ਲਈਏ ਤਾਂ ਪਰਿਕਰਮਾ ਦੇ ਚਾਰੋਂ ਪਾਸੇ ਤੁਹਾਨੂੰ ਇਹ ਆਤਿਸ਼ਬਾਜ਼ੀ ਦਾ ਸੁੰਦਰ ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੋਵੇਗਾ। ਵੱਡੇ ਪੱਧਰ ਤੇ ਸੰਗਤਾਂ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀਆਂ ਹੈਗੀਆਂ ਨੇ ਅਤੇ ਵੱਧ ਚੜ੍ਹ ਕੇ ਸਹਿਯੋਗ ਕਰ ਰਹੀਆਂ ਨੇ। ਸੰਗਤਾਂ ਦੇ ਮਨਾਂ ਦੇ ਵਿੱਚ ਜ਼ਰੂਰ ਇੱਕ ਚਾਅ ਸੀਗਾ ਕਿ ਕਦੋਂ ਆਤਿਸ਼ਬਾਜ਼ੀ ਹੋਏਗੀ, ਕਦੋਂ ਇਹ ਦੀਪਮਾਲਾ ਦਾ ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲੇਗਾ। ਸੋ ਉਸ ਨੂੰ ਲੈ ਕੇ ਜ਼ਰੂਰ ਸੰਗਤਾਂ ਵੱਡੇ ਪੱਧਰ ਤੇ ਪਹੁੰਚ ਕੇ ਅੱਜ ਇਸ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰੇ ਦਾ ਆਨੰਦ ਮਾਣ ਰਹੀਆਂ ਹੈਗੀਆਂ ਨੇ। ਅੰਮ੍ਰਿਤ ਵੇਲੇ ਤੋਂ ਹੀ ਗੁਰੂ ਘਰਾਂ ਦੇ ਵਿੱਚ ਬਾਣੀ ਜਿਹੜੀ ਆ ਉਹ ਪੜ੍ਹਦੇ ਪਏ ਨੇ, ਤਾਂ ਸੰਗਤਾਂ ਇਸ ਜਗ੍ਹਾ ਤੇ ਆ ਕੇ ਅਲੌਕਿਕ ਦ੍ਰਿਸ਼ ਦਾ ਆਨੰਦ ਮਾਣ ਰਹੇ ਹੈਗੇ ਨੇ। ਸੋ ਅੱਜ ਪਹਿਲੀ ਪਾਤਸ਼ਾਹੀ ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਇਹ ਆਗਮਨ ਪੁਰਬ ਮਨਾਇਆ ਜਾ ਰਿਹਾ, ਜਿੱਥੇ ਵੱਡੇ ਪੱਧਰ ਤੇ ਸੰਗਤਾਂ ਇਸ ਅਲੌਕਿਕ ਨਜ਼ਾਰੇ ਦਾ ਆਨੰਦ ਵੀ ਮਾਣ ਰਹੀਆਂ ਨੇ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਇੰਦਰਪਾਲ ਸਿੰਘ ਵਾਹਿਗੁਰੂ।
ਕੀ ਨਾਮ ਤੁਹਾਡਾ? ਕਿੱਦਾਂ ਦਾ ਲੱਗ ਰਿਹਾ ਅੱਜ 555 ਗੁਰਪੁਰਬ ਆ, ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਵੀ ਹੈ?
ਅੱਜ ਚੜ੍ਹਦੀ ਕਲਾ, ਚੜ੍ਹਦੀ ਕਲਾ ਹਮੇਸ਼ਾ ਹੀ ਹੁੰਦਾ ਜੀ। ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਸਦਕਾ ਇਸ ਨਗਰੀ ਦੇ ਵਸਨੀਕ ਹਾਂ ਔਰ ਬਹੁਤ ਮਾਣ ਆ ਵੀ ਇਸ ਦਰ ਤੇ ਰਹਿ ਕੇ ਸੇਵਾ ਕਰਨ ਦਾ ਵੀ ਮੌਕਾ ਮਿਲਦਾ ਹੈ। ਸਮੂਹ ਲੋਕਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ 555ਵੇਂ ਆਗਮਨ ਪੁਰਬ ਦੀਆਂ ਬੇਅੰਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਉਸ ਦਾ ਹੋਕਾ ਲਗਾਇਆ ਸੀਗਾ। ਸੋ ਕੀ ਲੱਗਦਾ ਉਹ ਹੋਕਾ ਸਿਰਫ ਸਿੱਖਾਂ ਲਈ ਸੀਗਾ ਜਾਂ ਪੂਰੇ ਜਗਤ ਲਈ ਸੀ?
ਸਮੁੱਚੇ ਜਗਤ ਲਈ ਸੀਗੀ ਜੀ, ਉਹ ਸਮੁੱਚੇ ਜਗਤ ਲਈ ਸੀਗਾ, ਪਰ ਅਸੀਂ ਪਹਿਰਾ ਦੇਣਾ ਚਾਹੀਦਾ ਸਾਨੂੰ ਜੋ ਗੁਰੂ ਨਾਨਕ ਸਾਹਿਬ ਨੇ ਸਾਡੇ ਲਈ ਕਹਿ ਕੇ ਗਏ ਨੇ ਉਹ ਤੇ, ਪਰ ਅਸੀਂ ਪਹਿਰਾ ਨਹੀਂ ਦੇ ਰਹੇ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਦੀਪਮਾਲਾ ਦਾ ਅਤੇ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਵੀ, ਸੁੰਦਰ ਸਜਾਵਟਾਂ ਵੀ ਕੀਤੀਆਂ ਗਈਆਂ,
ਬਹੁਤ ਵਧੀਆ, ਬਹੁਤ ਵਧੀਆ ਜੀ, ਆਨੰਦ ਹੀ ਆਨੰਦ ਹੈ ਜੀ। ਵਾਹਿਗੁਰੂ ਜੀ,
ਸੰਗਤਾਂ ਨੂੰ ਕੋਈ ਸੁਨੇਹਾ ਲਾਉਣਾ ਚਾਹੁੰਦੇ ਹੋ?
ਸਰਬੱਤ ਦਾ ਭਲਾ ਵਾਹਿਗੁਰੂ ਜੀ।
ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਫਤਿਹ।
ਕੀ ਨਾਮ ਤੁਹਾਡਾ?
ਮੇਰਾ ਨਾਮ simranjit Singh.
ਅੱਜ 555 ਪ੍ਰਕਾਸ਼ ਦਿਹਾੜਾ ਬਾਬਾ ਨਾਨਕ ਜੀ ਦਾ, ਸਾਡੇ ਪਹਿਲੇ ਗੁਰੂ ਸਿੱਖਾਂ ਦੇ, ਤੋਂ ਕਿੱਦਾਂ ਦਾ ਲੱਗ ਰਿਹਾ ਆਤਿਸ਼ਬਾਜ਼ੀ ਦਾ ਅਲੌਕਿਕ
ਅੱਜ ਬਹੁਤ ਵਧੀਆ ਲੱਗ ਰਿਹਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦਾ। ਅੱਜ ਸਵੇਰੇ 9 ਤੋਂ 12 ਜਲੋਈ ਸਜਾਇਆ ਗਿਆ ਅਤੇ ਸ਼ਾਮ ਨੂੰ ਦੀਪਮਾਲਾ ਵੀ ਹੋਈ ਸੀ, ਦੀਪਮਾਲਾ ਵੀ ਹੋਈ ਤੇ ਆਤਿਸ਼ਬਾਜ਼ੀ ਵੀ ਹੋਈ, ਹੁਣੇ ਹੋਈ ਆ ਅੱਗੇ। ਉਸ ਤੋਂ ਬਾਅਦ ਕੱਲ੍ਹ ਵੀ ਜਿਹੜਾ ਸ੍ਰੀ ਹਰਿਮੰਦਰ ਸਾਹਿਬ 12 ਵਜੇ ਸ੍ਰੀ ਅਕਾਲ ਤਖਤ ਨਗਰ ਕੀਰਤਨ ਵੀ ਨਿਕਾਲਿਆ ਗਿਆ ਤੇ ਸ਼ਾਮ ਨੂੰ ਤੇ ਸਮਾਪਤੀ ਹੋਈ ਸ੍ਰੀ ਅਕਾਲ ਤਖਤ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਇਸ ਜਗ੍ਹਾ ਤੇ ਖੜ ਕੇ, ਕਿਉਂਕਿ ਬੜੀ ਸ਼ਾਂਤਮਈ ਜਗ੍ਹਾ ਹੈ?
ਅੱਜ ਬਹੁਤ ਵਧੀਆ ਲੱਗਿਆ, ਇਹ ਬਹੁਤ ਵਧੀਆ ਲੱਗ ਰਿਹਾ ਹੈ ਮਹਿਸੂਸ ਵੀ, ਲਾਈਟਾਂ ਵੀ ਤੇ ਅੰਦਰ ਵੀ ਸਜਾਵਟ ਹੈ, ਬਹੁਤ ਵਧੀਆ ਲੱਗੀ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਸੀਤ ਸਿੰਘ ਹੈ ਜੀ।
ਕਿੱਦਾਂ ਦਾ ਲੱਗ ਰਿਹਾ ਇਸ ਜਗ੍ਹਾ ਤੇ ਅੱਜ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹੀ ਦਾ ਗੁਰਪੁਰਬ ਮਨਾਇਆ ਜਾ ਰਿਹਾ ਹੈ?
ਦੇਖੋ ਜੀ, ਇਹ ਪਾਤਸ਼ਾਹ ਦਾ ਗੁਰਪੁਰਬ ਬੜੀ ਧੂਮ-ਧਾਮ ਨਾਲ ਬੜੇ ਦੀਨ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਜੀ। ਖੰਡਾ ਬ੍ਰਹਮੰਡ ਮਨਾ ਰਹੇ ਆ ਜੀ ਇਹ ਗੁਰਪੁਰਬ ਨੂੰ। ਇਕੱਲੇ ਦੁਨੀਆ 'ਚ ਨਹੀਂ, ਇਹ ਬਾਹਰ ਵੀ ਮਨਾਇਆ ਜਾ ਰਿਹਾ ਵਾ। ਇਹ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਜੀ।
ਕੀ ਸੰਗਤਾਂ ਨੂੰ ਖਾਸ ਸੁਨੇਹਾ ਲਾਉਣੇ ਚਾਹੁੰਦੇ ਹੋਵੋ, ਜਿਵੇਂ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਡੁੱਬਦੀ ਜਾ ਰਹੀ ਹੈ, ਖਾਸ ਕਰਕੇ ਗੁਰਸਿੱਖੀ ਜੀਵਨ ਨਾਲ ਜੋੜਨ ਲਈ ਕੋਈ ਸੁਨੇਹਾ?
ਦੇਖੋ ਜੀ, ਮਹਾਰਾਜ ਨੇ ਇਹੋ ਕਿਹਾ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਗੁਰਬਾਣੀ ਨਾਲ ਜੁੜੋ। ਇਹ ਫਾਲਤੂ ਕੰਮ ਛੱਡਾਂਗੇ, ਗੁਰਬਾਣੀ ਨਾਲ ਜੁੜਾਂਗੇ ਤਾਂ ਹੀ ਸਾਡਾ ਜੀਵਨ ਸਹੀ ਰਾਹ ਤੇ ਤੁਰੇਗਾ ਤੇ ਤਾਂ ਹੀ ਆਪਾਂ ਸਫਲ ਹੋ ਪਾਵਾਂਗੇ।
ਅੱਜ ਸਮੇਂ ਦੇ ਵਿੱਚ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦੇ ਹੋਕੇ ਤੇ ਜੋ ਲਗਾਇਆ ਸੀਗਾ, ਕਿੰਨੇ ਕੁ ਲੋਕ ਚੱਲ ਰਹੇ ਨੇ, ਕੀ ਲੱਗਦਾ ਹੈ?
ਦੇਖੋ ਜੀ, ਇਹ ਤੁਸੀਂ ਕਹੋਗੇ ਤੇ ਬਹੁਤ ਘੱਟ ਨੇ, ਕਿਉਂਕਿ ਕਲਯੁਗ ਹੈ ਜੀ। ਕਲਯੁਗ ਵਿੱਚ 100 ਵਿੱਚੋਂ ਇੱਕ ਬੰਦਾ ਹੀ ਆ ਜਿਹੜਾ ਇਹ ਚੀਜ਼ਾਂ ਤੇ ਤੁਰ ਰਿਹਾ ਵਾ, ਇਹ ਗੁਰੂ ਸਾਹਿਬ ਦੇ ਰਾਹ ਤੇ। ਬਾਕੀ ਚਲੋ ਮਹਾਰਾਜ ਦੇ ਜੋ ਮਾਲਕ ਨੂੰ ਭਾਵੇ। ਦੇਖੋ।
ਸੋ ਬਿਲਕੁਲ ਕਹਿ ਲਈਏ ਕਿ ਵੱਡੇ ਪੱਧਰ ਤੇ ਸੰਗਤਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਹੈਗੀਆਂ ਨੇ ਅਤੇ ਸ਼ਾਮ ਦਾ ਆਤਿਸ਼ਬਾਜ਼ੀ ਦਾ ਇਹ ਅਲੌਕਿਕ ਦ੍ਰਿਸ਼ ਹਰ ਇੱਕ ਸੰਗਤ ਆਪਣੇ ਮੋਬਾਈਲ ਫੋਨਾਂ ਦੇ ਵਿੱਚ ਕੈਦ ਕਰ ਰਹੀਆਂ ਹੈਗੀਆਂ ਨੇ। ਉੱਥੇ ਹੀ ਜੇਕਰ ਦੂਰ ਦੂਰ ਤੱਕ ਝਾਤ ਮਾਰੀਏ ਤਾਂ ਵੱਡੇ ਪੱਧਰ ਤੇ ਇਹ ਅੱਜ ਆਤਿਸ਼ਬਾਜ਼ੀ ਕੀਤੀ ਗਈ ਆ। ਕਈਆਂ ਦੇ ਮਨਾਂ ਦੇ ਵਿੱਚ ਇਹ ਵੀ ਸੀਗਾ ਕਿ ਆਤਿਸ਼ਬਾਜ਼ੀ ਅੱਜ ਹੋਵੇਗੀ ਜਾਂ ਨਹੀਂ ਹੋਵੇਗੀ, ਕਿਉਂਕਿ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵੀ ਸੀਗਾ। ਸੋ ਉਸ ਨੂੰ ਧਿਆਨ